ਸ਼ਾਮੀ ਜਦੋਂ ਅਸੀਂ ਪਹੁੰਚੇ, ਸਾਨੂੰ ਖਬਰ ਆਈ ਆ, ਸਾਡੇ ਮੇਰੇ ਨਾਲ ਮੇਰੇ ਫਰੈਂਡ ਵੀ ਨੇ, ਮੇਰੇ ਨਾਲ ਮੇਰੇ ਫਰੈਂਡ ਵੀ ਨੇ।
ਜੀ ਹਸਪਤਾਲ ਦੇ ਵਿੱਚ ਦੁਖਦਾਈ ਮੌਤ ਹੋਈ ਹੈ, ਉਹਨਾਂ ਦੇ ਕਰੀਬੀ ਮਿੱਤਰ ਅਨਿਲ ਗਿੱਲ ਸਾਡੇ ਮੌਜੂਦ ਨੇ। ਭਾਜੀ, ਕੀ ਹਾਦਸਾ ਵਾਪਰਿਆ, ਕਿਸ ਤਰ੍ਹਾਂ ਇਹ ਘਟਨਾ ਵਾਪਰੀ, ਦੱਸੋ।
ਸਰ, ਮੈਂ ਸਾਰਿਆਂ ਨੂੰ ਉਹੀ ਚੀਜ਼ ਇੱਕ ਵਾਰੀ ਬੰਦਾ ਦੱਸਣ ਲੱਗਾ ਕਿ ਸਵੇਰੇ, ਮੇਰਾ ਨਾਮ ਅਨਿਲ ਗਿੱਲ ਹੈ ਜੀ, ਮੇਰੇ ਉਹ ਫਰੈਂਡ ਸੀਗੇ, ਸਾਡੇ ਉਸਤਾਦ ਜੀ ਵੀ ਸੀਗੇ।
ਪਹਿਲਾਂ ਆਪਣੇ ਬਾਰੇ ਦੱਸੋ।
ਤੇ ਨਹੀਂ, ਮੈਂ ਨਾਲ ਨਹੀਂ ਸੀ।
ਫਿਰ ਅਸੀਂ ਨਾਲ ਆਏ ਸੀ?
ਵਰਿੰਦਰ ਘੁੰਮਣ ਜੀ ਉਸਤਾਦ ਜੀ ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਫਰੈਂਡ ਤੇ ਦੋ ਜਣੇ ਆਏ ਸੀ। ਮੋਢੇ ਦੀ ਛੋਟੀ ਜਿਹੀ ਸਰਜਰੀ ਸੀ, ਅੱਜ ਦੀ ਅਪਾਇੰਟਮੈਂਟ ਸੀਗੀ ਤੇ ਉਹਨਾਂ ਨੇ ਕਰਾ ਕੇ ਚਲੇ ਜਾਣਾ ਸੀਗਾ।
ਚਲੋ, ਕੁਝ ਦਿਨ ਪਹਿਲਾਂ ਵੀ ਐਸੇ ਚੈੱਕਅਪ ਕਰਾਉਣ ਦੇ ਲਈ ਅੱਜ ਦੀ ਅਪਾਇੰਟਮੈਂਟ ਸੀ ਕਰ
ਸ਼ਾਇਦ ਮੇ ਬੀ ਆਏ ਹੋਣ, ਮੈਨੂੰ ਨਹੀਂ ਪਤਾ, ਲੇਕਿਨ ਅੱਜ ਅੱਜ ਉਹਨਾਂ ਦੀ ਸਰਜਰੀ ਸੀਗੀ ਨਾ, ਤੇ ਸਰਜਰੀ ਤੋਂ ਬਾਅਦ ਉਹਨਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਕ੍ਰਿਟੀਕਲ ਹੋ ਰਹੀ ਹੈ ਜੀ। ਡਾਕਟਰ ਦਾ ਫੋਨ ਆਇਆ ਜਾਂ ਸਾਨੂੰ ਜਿਹੜਾ ਫੋਨ ਤੇ ਸਾਡਾ ਕੰਟੈਕਟ ਹੋਇਆ ਕਿ ਉਹ ਅਹ, ਜਿਹੜਾ ਤੁਹਾਡਾ ਪੇਸ਼ੈਂਟ ਆ ਥੋੜਾ ਕ੍ਰਿਟੀਕਲ ਹੋ ਰਿਹਾ ਹੈ। ਔਰ ਹੁਣ ਤੁਸੀਂ ਮੈਨੂੰ ਇੱਕ ਚੀਜ਼ ਮੈਨੂੰ ਸਮਝ ਨਹੀਂ ਆਈ, ਮੈਂ ਸਾਰੇ ਪਬਲਿਕ ਤੋਂ ਪੁੱਛਣਾ ਚਾਹੁੰਦਾ, ਮੈਂ ਸਾਰੇ ਵਰਲਡ ਤੋਂ ਪੁੱਛਣਾ ਚਾਹੁੰਦਾ ਆ, ਇੱਕ ਇੰਟਰਨੈਸ਼ਨਲ ਪਲੇਅਰ ਜਿਹੜੀ ਆਪਣੀ ਡਾਈਟ ਵੀ ਬਿਲਕੁਲ ਪ੍ਰੋਪਰ ਇੱਕ ਗਿਣ ਮਿਣ ਕੇ ਲੈ ਰਿਹਾ, ਮੇਰੀ ਗੱਲ ਮੇਰੀ ਪ੍ਰੋਪਰ ਫਿੱਟ ਸੀਗੇ ਹਨਾ, ਇੱਕ ਛੋਟੀ ਜੀ ਸਰਜਰੀ ਸਰਜਰੀ ਜਦੋਂ ਬੰਦੇ ਦੀ ਹੋ ਗਈ, ਅਹ ਮਤਲਬ ਸਰਜਰੀ ਦਾ ਕਰਕੇ ਉਹਦੀ ਬੰਦੇ ਦੀ ਡੈਥ ਹੋ ਸਕਦੀ ਹੈ।
ਭਾਈ ਆਪਾਂ ਉਹੀ ਮਤਲਬ ਜਿਹੜੇ ਪੂਰੇ ਪ੍ਰੋਪਰ ਫਿੱਟ ਸੀਗੇ।
ਤੇ ਤੁਹਾਡੇ ਸਾਹਮਣੇ ਸੱਜੇ ਮੋਢੇ ਸੀ।
ਮੈਨੂੰ ਇਹ ਚੀਜ਼ ਕਿ ਹਾਂਜੀ ਹਾਂਜੀ ਰਾਈਟ ਰਾਈਟ ਸਾਈਡ ਦੀ ਸੀਗੀ। ਤੇ ਤੁਹਾਨੂੰ ਲੱਗਦਾ ਹੈ ਕਿ ਉਸ ਉਹ ਬੰਦ- ਬੰਦੇ ਦੀ ਇੱਕ ਛੋਟੀ ਸਰਜਰੀ ਦੇ ਪਿੱਛੇ ਹੀ ਬੰਦੇ ਦੀ ਡੈਥ ਹੋ ਜੂਗੀ?
ਹਾਂਜੀ
ਔਰ ਉਸ ਬੰਦੇ ਦੀ ਜੋ ਤੁਹਾਨੂੰ ਮੈਂ ਸਾਰੇ ਸਾਹਮਣੇ ਦੱਸਣ ਲੱਗਾ ਹਾਂ ਕਿ ਉਸ ਬੰਦੇ ਦੀ ਜਿਹੜੀ ਬੋਡੀ ਉਹ ਨੀਲੀ ਪੈ ਚੁੱਕੀ ਹੈ।
ਜੀ ਜੀ ਕਰੋ ਐਂਕਰ।
ਭਾਈ ਤੁਸੀਂ ਅੰਦਰ ਹ- ਹਸਪਤਾਲੋਂ ਆਏ
Fortis hospital Fortis hospital Fortis hospital ਦੀ ਇਹ ਸਭ ਤੋਂ ਵੱਡੀ ਗਲਤੀ ਹੈ। ਫੋਰਟਿਸ ਹਸਪੀਟਲ ਦੇ ਵਿੱਚ ਤੁਸੀਂ ਦੇਖੋ, ਇੱਕ ਬੰਦਾ ਜੇ ਮੋਢੇ ਦੀ ਸਰਜਰੀ ਕਰਾਉਣ ਆਇਆ, ਰਾਤ ਸ਼ਾਮ ਨੂੰ ਉਹਦੀ ਡੈਥ ਹੋ ਜਾਂਦੀ ਔਰ ਉਹਦੀ ਬੋਡੀ ਨੀਲੀ ਪੈ ਜਾਂਦੀ ਹੈ। ਕੁਛ ਨਾ ਕੁਛ ਤਾਂ ਇੱਥੇ ਗੜਬੜ ਹੈ, ਜਾਂ ਤਾਂ ਇਹਨਾਂ ਕੋਲ ਡੋਸ ਓਵਰ ਦਿੱਤੀ ਗਈ ਹੈ ਕਿਸੇ ਵੀ ਤਰੀਕੇ ਦੀ।
ਭਾਈ ਕਹਿੰਦੇ ਤਾਂ ਪੰਜਾਬ ਦੇ ਸਭ ਤੋਂ ਫਿੱਟ ਬੰਦਾ ਹੀ ਆਪਾਂ ਕਹਿ ਸਕਦੇ ਹਾਂ ਘੁੰਮਣ ਭਾਈ ਨੂੰ।
ਆਬਵੀਅਸ ਹੈ ਸਰ, ਹਾਂਜੀ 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 ਪੰਜਾਬ ਦਾ ਸਾਰਾ ਸਭ ਤੋਂ ਫਿੱਟ
ਨਹੀਂ, ਡਾਕਟਰ ਤੁਸੀਂ ਅੰਦਰ ਗਏ, ਡਾਕਟਰ ਕੀ ਕਹਿ ਰਿਹਾ?
ਤਾਂ ਬਿਲਕੁਲ ਦਲੀਪ, ਐਸੀ ਇਸ ਵੇਲੇ ਮੌਜੂਦ ਆ ਫੋਰਟੀ ਹਸਪਤਾਲ ਦੇ ਬਾਹਰ, ਜਿੱਥੇ varinder ਸਿੰਘ ਘੁੰਮਣ ਦੇ ਬੇਹੱਦ ਕਰੀਬੀ ਮਿੱਤਰ ਅਨਿਲ ਗਿੱਲ ਸਾਡੇ ਮੌਜੂਦ ਨੇ।
ਡਾਕਟਰ ਸਰ ਆਪਣੀ ਸਟੇਟਮੈਂਟ ਉਹੀ ਦੇ ਰਹੇ ਨੇ ਕਿ ਸਰ ਅਸੀਂ ਕਰ ਰਹੇ ਸੀਗੇ ਡਿਊਰਿੰਗ ਡਿਊਰਿੰਗ ਸਰਜਰੀ ਉਹਨਾਂ ਦੀ ਡਿਊਰਿੰਗ ਸਰਜਰੀ ਉਹਨਾਂ ਦੀ ਡੈਥ ਹੋ ਗਈ।
ਅਨਿਲ ਜੀ, ਇਹ ਤੁਸੀਂ Live ਜੁੜੇ ਬੀਟੀਸੀ ਨਿਊਜ਼ ਦੇ ਨਾਲ।
ਹਾਂਜੀ
ਅਸੀਂ ਜਾਣਨਾ ਚਾਹੁੰਦੇ ਹਾਂ ਆਖਿਰਕਾਰ ਕੀ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ, ਕਿਸ ਕਿੰਨਾ ਹਾਲਾਤਾਂ 'ਚ varinder ਸਿੰਘ ਘੁੰਮਣ ਦੀ ਮੌਤ ਹੋਈ।
ਸਰ, varinder singh ghuman ਜੀ ਇੱਕ ਤੁਹਾਨੂੰ ਪਤਾ ਇੰਟਰਨੈਸ਼ਨਲ ਪਲੇਅਰ ਸੀ, ਠੀਕ ਹੈ ਜੀ, ਬਾਡੀ ਬਿਲਡਿੰਗ ਦੇ ਮਹਾਨ ਯੋਧੇ ਸੀ। ਹੁਣ ਉਸ ਤੋਂ ਬਾਅਦ ਕੀ ਹੋਇਆ?
ਪਿਓਰ ਵੈਜੀਟੇਰੀਅਨ ਸੀ, ਸਭ ਤੋਂ ਖਾਸ ਗੱਲ।
ਪਿਓਰ ਵੈਜੀਟੇਰੀਅਨ, ਸਭ ਤੋਂ ਵੱਡੀ ਚੀਜ਼ ਇਹ ਸੀ, ਪਿਓਰ ਵੈਜੀਟੇਰੀਅਨ ਸੀਗੇ। ਉਹਨਾਂ ਦੀ ਇੱਕ ਮੋਢੇ ਦੀ ਸਰਜਰੀ ਸੀ ਜਿਹਨਾਂ ਦੀ ਇੱਥੇ ਅੰਮ੍ਰਿਤਸਰ Fortis hospital Fortis hospital Amritsar ਦੇ ਵਿੱਚ ਉਹਨਾਂ ਨੇ ਅ, ਆਪਣਾ ਇਲਾਜ ਕਰਵਾਉਣਾ ਸੀਗਾ।
Fortis
ਸਵੇਰੇ ਉਹ ਐਡਮਿਟ ਹੋਏ ਨੇ ਤੇ ਸ਼ਾਮ ਨੂੰ ਉਹਨਾਂ ਦੀ ਡੈਥ ਹੋ ਜਾਂਦੀ ਹੈ, ਜੋ ਕਿ ਇਹ ਚੀਜ਼ ਅ, ਕਿਸੇ ਕੋਲ ਵੀ ਐਕਸੈਪਟੇਬਲ ਨਹੀਂ ਹੈ।
ਤੁਸੀਂ ਦੱਸਿਆ ਬੋਡੀ ਨੀਲੀ ਪੈ ਗਈ ਸੀ।
ਨਹੀਂ, ਕਹਿੰਦੇ ਹਾਰਟ ਅਟੈਕ ਵੀ, ਕਾਰਡੀਅਕ ਅਰੈਸਟ ਵੀ ਉਹਨਾਂ ਨੂੰ।
ਬੋਡੀ ਨੀਲੀ ਪੈ ਗਈ ਸੀ, ਹਾਂਜੀ। ਸਰ, ਇਹ ਹੁਣ ਸਾਨੂੰ ਨਹੀਂ ਪਤਾ,
ਨਹੀਂ ਨਹੀਂ,
ਸਰ,
ਇਹ ਡਾਕਟਰਾਂ ਦੀ
ਤੁਸੀਂ ਮਤਲਬ
ਡਾਕਟਰਾਂ ਵੱਲੋਂ ਕੁਝ ਕਿਹਾ
ਸਟੇਟਮੈਂਟ ਹੈ, ਡਾਕਟਰ ਦੀ
ਬੋਡੀ ਨੀਲੀ ਪੈਣ ਦੀ ਗੱਲ, ਮੈਂ
ਡਾਕਟਰ ਅਨਿਲ ਜੀ?
ਸਟੇਟਮੈਂਟ ਹੈ ਕਿ ਸਾਨੂੰ ਜਸਟੀਫਾਈ ਕਰਦੇ ਆ ਕਿ ਉਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ।
ਇੱਕ ਵਾਰੀ ਅਹ, ਭਾਜੀ ਕਨਫਰਮ ਕਰਨਾ ਚਾਹੁੰਦਾ ਕਿ ਬੋਡੀ ਨੀਲੀ ਪੈਣ ਦੀ ਗੱਲ ਸੀ।
ਔਰ ਕੁਆ- ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਜਿਹੜਾ ਬੰਦਾ ਹਰ ਹਰ ਮਹੀਨੇ ਉਹਨਾਂ ਦਾ ਚੈੱਕਅਪ ਹੋ ਰਿਹਾ, ਹਰ ਨਾ ਹਰ ਚੀਜ਼ ਉਹਨਾਂ ਦੀ ਡਾਈਟ ਚੈੱਕ ਹੋ ਕੇ ਆ ਰਹੀ, ਡੋਪ ਟੈਸਟ ਹੋ ਰਹੀ, ਹਰ ਚੀਜ਼ ਹੋ ਰਹੀ ਹੈ।
ਹਰ ਡੋਪ ਟੈਸਟ ਹੁੰਦੇ ਆ, ਸਾਰੇ ਹੁੰਦੇ
ਉਹਨਾਂ ਦੇ ਪਰਸਨਲ ਡਾਕਟਰ ਵੀ ਨੇ ਜੋ ਉਹਨਾਂ ਨੂੰ ਮੰਥਲੀ ਵਾਈਜ਼, ਮੰਥਲੀ ਮੰਥਲੀ ਜਾਂ ਹਨਾ ਵੀਕਲੀ ਉਹਨਾਂ ਦਾ ਟੈਸਟ ਕਰਦੇ ਆ।
ਡਾਈਟੀਸ਼ੀਅਨ ਹੁੰਦੇ ਆ, ਹਰ ਤਰ੍ਹਾਂ ਦੇ।
ਆਬਵੀਅਸ। ਤੇ ਤੁਹਾਨੂੰ ਲੱਗਦਾ ਵੀ ਉਹ ਬੰਦਾ
ਅੱਛਾ, ਬੋਡੀ ਨੀਲੀ ਦੀ ਗੱਲ ਤੁਹਾਨੂੰ ਕਿਹਨੇ
ਭਾਜੀ ਕੱਲ ਤੱਕ
ਸਡਨਲੀ ਸਡਨਲੀ ਕਰਦੇ?
ਦੱਸੀ ਹੈ ਜੀ?
ਇਸ ਤੋਂ
ਉਨਕਾ ਦਰੁਸਤ
ਬੋਡੀ ਨੀਲੀ ਪੈਣ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਕਨਫਰਮ ਕਰੋ ਪਲੀਜ਼।
ਪਹਿਲਾਂ ਉਹਨਾਂ ਨੂੰ ਅੱਜ ਤੱਕ ਕਦੀ ਨਹੀਂ ਆਇਆ।
ਸਰ, ਬੋਡੀ ਨੀਲੀ ਪੈ ਗਈ ਸੀ, ਇਹ ਤਾਂ ਕਨਫਰਮ ਹੈ ਜੀ।
ਤੁਸੀਂ ਖੁਦ ਵੇਖੀ ਭਾਜੀ ਬੋਡੀ?
ਬਿਲਕੁਲ ਸਰ।
ਹਸਪੀਟਲ ਨੇ ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ, ਕੋਈ ਦੱਸਿਆ ਕੁਝ ਕੀ ਹੋਇਆ ਸਾਰਾ ਮਾਮਲਾ?
ਸਰ, ਹਸਪੀਟਲ ਤੋਂ ਅਸੀਂ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗੀ ਆ, ਉਹ ਹੁਣ ਸਾਨੂੰ ਅੱਜ ਦੇਣਗੇ ਜਾਂ ਕੱਲ੍ਹ ਦੇਣਗੇ, ਦੇਖੋ।
ਭਾਜੀ ਬਿਲਕੁਲ
ਸਾਡੇ ਮੀਡੀਆ ਨਾਲ ਵੀ ਮੀਡੀਆ ਨਾਲ ਵੀ ਸਿਕਿਉਰਿਟੀ ਨੇ ਬਹੁਤ ਬਦਸਲੂਕੀ ਕੀਤੀ ਹੈ।
ਬਦਤਮੀਜ਼ੀ ਕੀਤੀ ਇੱਥੇ, ਧੱਕਾ ਮੁੱਕੀ ਕੀਤੀ ਗਈ ਮੀਡੀਆ ਦੇ ਨਾਲ।
ਅੰਦਰ ਜਾਣ ਦਿੱਤਾ ਸਾਨੂੰ।
ਕਹਿੰਦੇ ਵਰਿੰਦਰ ਘੁੰਮਣ ਕੌਣ ਹੈ ਅਸੀਂ ਨਹੀਂ ਜਾਣਦੇ, ਤੁਸੀਂ ਕਿਉਂ ਜਾ ਰਹੇ, ਇਹ ਪੁੱਛਿਆ ਜੀ।
ਉਹ ਸਰ, ਇਹ ਤਾਂ ਸਾਰਿਆਂ ਨੂੰ ਪਤਾ ਸੀ, ਇਹ ਤਾਂ ਸਾਰਿਆਂ ਨੂੰ ਪਤਾ ਵੀ ਵਰਿੰਦਰ ਘੁੰਮਣ ਕੌਣ ਆ। ਔਰ
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ, ਕਿਸ ਤਰ੍ਹਾਂ ਦੀ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਇਹ ਜਿਹੜੀ ਚ ਘਟਨਾ ਹੋਈ ਆ ਜਾਂ ਇਹ ਐਕਸੀਡੈਂਟ ਹੋਇਆ ਵਾ, ਅਸੀਂ ਉਹਦੀ ਬਰੀਫਲੀ ਅਸੀਂ ਇਨਕੁਆਇਰੀ ਕਰਨਾ ਚਾਹੁੰਦੇ ਹਾਂ। ਤੁਹਾਨੂੰ ਅੱਜ ਪਤਾ, ਅੱਜ ਕੱਲ੍ਹ ਪਤਾ ਕਿ ਫੋਰਟਿਸ ਦਾ ਇੰਨਾ ਵੱਡਾ ਹਸਪੀਟਲ ਆ ਔਰ ਉਹਦੇ 'ਚ ਇਹ ਘਟਨਾ ਹੋ ਜਾਣੀ, ਇਹ ਕੋਈ
ਇੱਕ ਦੂਜੀ ਘਟਨਾ ਵਾਪਰੀ ਹੈ, ਇੱਕ ਫੋਰਟਿਸ ਮੋਹਾਲੀ ਦੇ ਵਿੱਚ ਰਾਜਵੀਰ ਜਵੰਦਾ ਜਾਨ ਜਾਂਦੀ ਹੈ, ਦੂਜੀ ਅੰਮ੍ਰਿਤਸਰ ਦੇ ਵਿੱਚ varinder singh ghuman ਦੀ।
ਭਾਈ ਕੱਲ ਤੱਕ ਬਿਲਕੁਲ ਤੰਦਰੁਸਤ,
ਹਾਂਜੀ ਹਾਂਜੀ ਇਹ ਤਾਂ ਚਲੋ ਜੀ ਬਹੁਤ ਮੰਦ ਮੰਦਭਾਗੀ ਘਟਨਾ ਆ ਤੇ ਇਹਦੇ ਵਿੱਚ ਹੁਣ ਆਪਾਂ ਕੀ ਕਰ ਸਕਦੇ ਹਾਂ ਜੋ ਪ੍ਰਮਾਤਮਾ ਦੀ।
ਭਾਈ ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ।
ਲੇਕਿਨ ਇਹਦੇ ਵਿੱਚ ਤਾਂ ਦੇਖੋ ਨਾ, ਉਹ ਤਾਂ ਐਕਸੀਡੈਂਟ ਹੋਇਆ ਸੀ, ਇਹ ਤਾਂ ਇੱਕ ਬੰਦਾ ਇੱਥੇ ਆਪਣਾ ਇਲਾਜ ਕਰਾਉਣ ਆਇਆ, ਉਹ ਵੀ ਮੋਢੇ ਦਾ, ਉਹਨੂੰ ਹਾਰਟ ਦਾ ਹਾਰਟ ਦੀ ਪ੍ਰੋਬਲਮ ਦੱਸੀ ਜਾ ਰਹੀ
ਲਾਜ ਬਿਲਕੁਲ
ਬੜੀ ਛੋਟੀ ਸਰਜਰੀ ਸੀ ਮੋਢੇ ਦੀ।
ਹੈ ਕੁਝ ਚੀਜ਼। ਬਿਲਕੁਲ ਸਰ, ਆਪ ਦੇਖੋ, ਤੁਹਾਨੂੰ ਵੀ ਪਤਾ ਆ ਆਪਣੇ।
ਭਾਈ ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ, ਰਾਜਵੀਰ ਜਵੰਦਾ ਸ਼ਰਧਾਂਜਲੀ ਪੋਸਟ ਵੀ ਕਰਦੇ ਨੇ ਕਿ ਬਹੁਤ ਮਾੜਾ ਹੋਇਆ।
ਠੀਕ ਠੀਕ
ਹਾਂਜੀ, ਕੱਲ ਦੇਖੋ ਉਹਨਾਂ ਨੇ ਕੱਲ ਉਹਨਾਂ ਨੇ ਉੱਤੇ ਪੋਸਟ ਪਾਈ ਆ, ਰਾਜੀਵ ਗਾਂਧੀ ਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਅੱਜ ਦਾ ਦੇਖੋ ਭਾਣਾ ਕੀ ਵਰਤ ਗਿਆ ਇਹ।
ਤੁਸੀਂ ਕਰ ਲਓ ਬਸ, ਫਟਾਫਟ ਵੇਲਾ ਹੋਣ ਲੱਗਾ ਹੈ, ਜਲਦੀ।
ਸਾਹਿਬ, ਤੁਹਾਡੀ ਗੱਲ ਹੋਈ ਹੋਏਗੀ ਪਹਿਲਾਂ ਅ, ਜਦੋਂ ਰਾਜ ਅ,
ਘੁੰਮਣ ਸਾਹਿਬ ਨਾਲ
ਨਹੀਂ
ਲਾਸਟ ਤੁਹਾਡੀ ਕਦੋਂ ਗੱਲ ਹੋਈ
ਕੀ
ਨਹੀਂ ਘੁੰਮਣ ਸਾਹਿਬ ਨਾਲ
ਸੀਗੀ?
ਤੁਹਾਡੀ ਅੱਖਾਂ ਦੇ ਸਾਫ਼ ਨਮ ਹੋ ਰਿਹਾ, ਲਾਜ਼ਮੀ ਹੈ ਗੱਲ।
ਨਹੀਂ ਸਰ, ਅੱਜ ਦੇ ਚ ਨਹੀਂ ਗੱਲ ਹੋਈ। ਅਸੀਂ ਐਕਚੁਅਲੀ ਮੇਰੇ ਫਰੈਂਡ ਹੋਰ ਵੀ ਨੇ, ਮੈਂ ਤੁਹਾਨੂੰ ਦੱਸਿਆ ਚੀਮਾ ਤੇ ਰੁਪਿੰਦਰ ਸਿੰਘ ਚੀਮਾ ਜੀ ਮੇਰੇ ਨਾਲ ਨੇ, ਤੇ ਬੱਬੂ ਭਾਜੀ ਨੇ ਜਿਹੜੇ ਸਾਡੇ ਬੜੇ ਖਾਸ ਨੇ, ਤੇ ਅਸੀਂ ਸਾਰੇ ਹੀ ਆ ਰਹੇ ਸੀ ਇੱਥੇ।
ਭਾਈ ਤੁਸੀਂ ਖੁਦ ਉਹਨਾਂ ਦਾ ਸਰੀਰ ਵੇਖਿਆ, ਮ੍ਰਿਤਕ ਸਰੀਰ ਪੂਰੀ ਨੀਲੀ ਪੈ ਗਈ ਉਹਦੀ।
ਬਿਲਕੁਲ ਸਰ, ਬਿਲਕੁਲ ਸਰ,
ਕੀ ਕੀ ਪੈ ਗਈ?
ਨੀਲੀ ਪੈ ਗਈ
ਸਰ, ਇਹ ਸੂਚਨਾ ਕਿੰਨੇ ਵਜੇ ਤੱਕ ਤੁਹਾਨੂੰ ਮਿਲੀ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਕੋਈ ਫੋਟੋ ਖਿੱਚੀ ਭਾਜੀ, ਦਿਖਾ ਸਕਦੇ ਹੋ?
ਕਿੰਨੇ ਵਜੇ ਸਰ ਸੂਚਨਾ ਤੁਹਾਨੂੰ ਮਿਲੀ?
ਸਰ, ਕੋਈ ਫੋਟੋ ਖਿੱਚੀ ਦਿਖਾ ਸਕਦੇ ਹੋ?
ਤੁਸੀਂ ਜਦੋਂ ਫੋਨ ਤੇ ਫੋਟੋ ਹੈ
ਸਰ। ਦੇਖੋ, ਮੇਰੀ ਸਰ ਸਾਰੇ ਤੋਂ ਮੰਗ ਇਹੀ ਹੈ, ਮੈਂ ਚੀਜ਼ ਉਹ ਦਿਖਾਊਂਗਾ,
ਭਾਜੀ Live ਚੱਲ ਰਿਹਾ, ਮੈਂ ਕਹਿ ਰਿਹਾ Live ਚੱਲ
ਜੋ ਸਰ
ਠੀਕ ਹੈ?
ਰਿਹਾ।
ਤੁਸੀਂ ਬੋਲੋਗੇ ਉਹੀ ਚੱਲੇਗਾ,
ਤੁਸੀਂ ਕੁਝ ਵੀ ਕੱਟਣਾ ਨਹੀਂ ਹੈ, ਕੁਝ ਵੀ
ਜੋ ਰਿਐਲਿਟੀ ਹੈ ਸਰ, ਉਹ
ਭਾਜੀ Live
ਨਹੀਂ ਕਰਨਾ, ਜੋ reality ਉਹ ਹੈ,
sir Live ਚੱਲ ਰਿਹਾ ਸਰ, ਰਿਕਾਰਡ
ਚੱਲ ਰਿਹਾ, ਅਸੀਂ ਜੋ ਕਹੋਗੇ ਉਹੀ
ਉਹ
ਹੋ ਰਿਹਾ।
ਦਿਖੂਗਾ।
ਇੱਕ ਮਤਲਬ। ਹਾਂਜੀ ਪੁੱਤਰ, ਹਾਂਜੀ
ਪੰਜਾਬ ਦਾ ਬਹੁਤ ਵੱਡਾ ਪੁੱਤਰ ਇੱਕ ਗਿਆ, ਇੱਕ ਜਵੰਦਾ ਗਿਆ, ਇੱਕ
ਕਿਉਂਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਲਗਾਤਾਰ ਇਹਨੂੰ
ਤੁਸੀਂ ਜੋ ਕਹੋਗੇ Live ਚੱਲ ਰਿਹਾ ਇਸ ਵੇਲੇ, ਅਸੀਂ ਦਿਖਾਓ,
ਤੁਸੀਂ
ਵੇਖ ਕੇ ਬੋਡੀ ਬਿਲਡਿੰਗ
ਫੋਟੋ ਦਿਖਾਓ ਪਲੀਜ਼।
ਆਪਣੀ ਖੁੱਲ ਕੇ ਗੱਲ ਕਰ ਸਕਦੇ ਹੋ, ਮੀਡੀਆ ਤੁਹਾਡੇ ਨਾਲ ਹੈ।
ਸਰ ਦੱਸੋ, ਇਹਦੇ ਵਿੱਚ ਤੁਹਾਨੂੰ ਲੱਗ ਰਿਹਾ?
ਆ ਸਾਹਮਣੇ ਦਿਖਾਓ ਨਾ ਕੈਮਰੇ
ਉੱਪਰ ਕਰੋ, ਸਾਹਮਣੇ ਕਰੋ,
ਭਾਜੀ ਸਾਹਮਣੇ
ਨੂੰ।
ਸਾਹਮਣੇ ਕਰ ਦਿਓ
ਲਾਈਟਾਂ ਬੰਦ ਕਰੋ ਬਈ, ਥੱਲੇ ਕਰ ਲਓ ਭਾਈ,
ਸਾਹਮਣੇ। ਬਿਲਕੁਲ।
ਸੁਣੋ।
ਥੱਲੇ ਥੱਲੇ।
ਓਏ ਹੋਏ,
ਓ ਮਾਈ ਗॉड, ਬੋਡੀ ਹਿੱਲੀ ਪਈ ਵਾਕਈ ਯਾਰ।
ਮਾਈਕ ਥੱਲੇ ਕਰ ਲਓ ਨਾ ਯਾਰ।
ਭਾਈ ਕੀ ਤੁਸੀਂ ਹੁਣ ਕੀ ਮੰਗ ਕੀ ਕਰਦੇ ਹੈਗੇ ਹੋ? ਪਹੁੰਚੇ ਹੋ ਹਸਪਤਾਲ ਵਿੱਚ,
ਮੰਗ ਸਰ ਇਹੀ ਆ ਕਿ ਜੋ ਸੱਚਾਈ ਹੈ ਉਹ ਸਾਹਮਣੇ ਆਣੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ
ਇਸ ਜਿਸ ਬੰਦੇ ਦੀ ਵੀ ਗਲਤੀ ਆ, ਉਹਨੂੰ ਉਸ ਚੀਜ਼ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਹਸਪਤਾਲ ਨੂੰ ਲੱਕੀ ਸਮਝਦੇ?
ਬਿਲਕੁਲ ਸਰ, ਆਬਵੀਅਸ ਹੈ, ਤੁਹਾਡੇ ਸਾਹਮਣੇ ਹੈ, ਇਸੇ ਚੀਜ਼ ਤਾਂ ਦਿਖਾ ਰਹੇ ਆ ਸਾਨੂੰ ਸੱਚਾਈ।
ਹਸਪਤਾਲ ਨੇ ਕੀ ਕੀ ਸਪਸ਼ਟੀਕਰਨ ਦਿੱਤਾ, ਕੀ ਜਵਾਬ ਦਿੱਤਾ, ਕੀ ਸਟੇਟਮੈਂਟ ਦਿੱਤੀ, ਕਿਉਂ ਡੈਥ ਹੋਈ?
ਸਰ, ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਡਾਕਟਰ ਨੇ ਸਿਰਫ ਇਹੀ ਗੱਲ ਕਹੀ ਹੈ ਕਿ ਸਰ ਡਿਊਰਿੰਗ ਸਰਜਰੀ ਇਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ, ਉਹਦੇ ਵਿੱਚ ਅਸੀਂ ਬਹੁਤ ਕੋਸ਼ਿਸ਼ ਕੀਤੀ।
ਲੱਗਦਾ ਆਪਣੀ ਨਲਾਇਕੀ ਛੁਪਾਉਣ ਦੇ ਲਈ ਇਹਨਾਂ ਨੇ ਬੋਲਤਾ।
ਬਿਲਕੁਲ ਸਰ, ਆਬਵੀਅਸ ਕਾਫੀ ਚੀਜ਼ਾਂ ਦੇ ਇਹਨਾਂ ਕੋਲ ਜਿਹੜੀ ਚੀਜ਼ਾਂ ਅਸੀਂ ਮੰਗੀਆਂ ਉਹ ਸਾਨੂੰ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ
ਕਰ ਦਿਓ।
ਸੀਸੀਟੀਵੀ ਮੰਗੀ।
ਜਾਂ ਸਾਨੂੰ ਨਹੀਂ ਦੱਸਿਆ ਗਿਆ। ਹਾਂਜੀ, ਅਸੀਂ ਸੀਸੀਟੀਵੀ ਉਹ ਵੀ ਅਸੀਂ ਜਦੋਂ Live ਹੋਏ ਆਪਣੇ ਫੇਸਬੁੱਕ ਪੇਜ ਤੇ, ਉਦੋਂ ਇਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਅਦਰਵਾਈਜ਼ ਨਹੀਂ ਕੀਤਾ ਹੈਗਾ।
ਸਾਨੂੰ ਮਤਲਬ ਇੱਕ ਆਮ ਬੰਦੇ ਨੂੰ ਜਿੱਦਾਂ ਤੁਸੀਂ ਸਮਝਾ ਕੇ ਭੇਜ ਦਿੰਦੇ ਹੋ ਉਹਦੇ ਬਿਲਕੁਲ ਸਰ।
ਮੰਗ ਕਰਦੇ ਹੋ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ? Thank you.